ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਪੰਜਾਬ ਦੇ ਸਾਰੇ ਅਖਬਾਰਾਂ ਵਿੱਚ ਪੂਰੇ ਪੇਜ ਦਾ ਇੱਕ ਇਸ਼ਤਿਹਾਰ ਦੇਖਣ ਨੂੰ ਮਿਲਿਆ, ਜਿਸ ਵਿੱਚ ਭਗਵੰਤ ਮਾਨ ਦੀ ਇੱਕ ਫੋਟੋ ਲੱਗੀ ਸੀ ਤੇ ਵੱਡੇ ਵੱਡੇ ਅੱਖਰਾਂ 'ਚ ਲਿਖਿਆ ਗਿਆ ਸੀ, ਭਗਵੰਤ ਸਿੰਘ ਮਾਨ ਦਾ ਖੁਆਬ, ਨਸ਼ਾ ਮੁਕਤ ਪੰਜਾਬ। ਨਾਲ ਹੀ ਇਹਦੇ ਇੱਕ ਹੈਲਪਲਾਈਨ ਦਾ ਨੰਬਰ ਵੀ ਦਿੱਤਾ ਗਿਆ ਸੀ, ਜਿਸ ਵਿੱਚ ਲੋਕਾਂ ਨੂੰ ਜੇ ਕੋਈ ਇਤਲਾਹ ਹੈ ਨਸ਼ਿਆਂ ਬਾਰੇ, ਉਹ ਦੇਣ ਲਈ ਪੁਲਿਸ ਨੂੰ ਕਿਹਾ ਗਿਆ ਸੀ। ਨਸ਼ਿਆਂ ਦਾ ਮੁੱਦਾ ਪੰਜਾਬ ਦੇ ਲੋਕਾਂ ਦੇ ਲਈ ਬਹੁਤ ਹੀ ਅਹਿਮੀਅਤ ਰੱਖਦਾ ਹੈ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਪੰਜਾਬ ਦੀ ਜਵਾਨੀ ਦਾ ਲਗਾਤਾਰ ਘਾਣ ਇਸ ਨਸ਼ੇ ਕਰਕੇ ਹੋ ਰਿਹਾ ਹੈ ਤੇ ਸਰਕਾਰਾਂ ਇਸ ਨਸ਼ੇ ਦੇ ਕਾਰੋਬਾਰ ਨੂੰ ਠੱਲ ਪਾਉਣ ਦੇ ਵਿੱਚ ਲਗਾਤਾਰ ਫੇਲ ਹੋ ਰਹੀਆਂ ਹਨ। ਘਰਾਂ ਦੇ ਘਰ ਉਜੜ ਰਹੇ ਨੇ, ਹਜ਼ਾਰਾਂ ਗ੍ਰਿਫਤਾਰੀਆਂ ਵੀ ਹੋਈਆਂ, ਪਰ ਵੱਡੇ ਮਗਰਮੱਛ ਹਮੇਸ਼ਾ ਹੀ ਬਚਦੇ ਰਹੇ ਨੇ। ਕੋਸ਼ਿਸ਼ ਕੀਤੀ ਜਾਂਦੀ ਹੈ, ਬਾਰ-ਬਾਰ ਇਹ ਕਿਹਾ ਵੀ ਜਾਂਦਾ ਹੈ, ਸਿਆਸਤ ਦੇ ਤੇ ਪੁਲਿਸ ਦੇ ਇਸ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਲ ਹੋਣ ਬਾਰੇ ਵੀ ਜ਼ਿਕਰ ਹੁੰਦਾ ਹੈ, ਲੇਕਿਨ ਕਦੇ ਵੀ ਕੋਈ ਵੱਡਾ ਨਾਮ ਹਜੇ ਤੱਕ ਸਾਹਮਣੇ ਨਹੀਂ ਆਇਆ ਹੈ, ਫੜਿਆ ਨਹੀਂ ਗਿਆ ਹੈ। ਛੋਟੇ-ਛੋਟੇ ਜਿਹੜੇ ਸਪਲਾਈ ਕਰਨ ਵਾਲੇ ਲੋਕ ਨੇ ਜਾਂ ਜਿਹੜੇ ਨਸ਼ੇੜੀ ਨੇ, ਖੁਦ ਨਸ਼ਾ ਕਰਦੇ ਨੇ, ਉਹਨਾਂ ਨੂੰ ਫੜ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੰਦਰ ਦਿੱਤਾ ਗਿਆ ਹੈ, ਲੇਕਿਨ ਵੱਡਾ ਨਾਮ, ਵੱਡੇ ਮਗਰਮੱਛ ਹਜੇ ਵੀ ਬਚੇ ਹੋਏ ਨੇ। ਲੜਾਈ ਸੌਖੀ ਨਹੀਂ ਹੈ, ਇਹ ਸਭ ਨੂੰ ਪਤਾ ਹੈ ਤੇ ਪੰਜਾਬ ਪੁਲਿਸ ਹੁਣ ਜਾਂਚ ਕਰਕੇ ਆਪਣੀ ਲੰਬੀ ਜਾਂਚ ਦੇ ਦੌਰਾਨ ਇਸ ਨਤੀਜੇ ਤੇ ਪਹੁੰਚੀ ਹੈ ਕਿ ਨਸ਼ੇ ਦੇ ਜਿਹੜੇ ਸੌਦਾਗਰ ਨੇ, ਉਹਨਾਂ ਦੇ ਤਾਰ ਇਟਲੀ, ਪਾਕਿਸਤਾਨ, ਦੁੱਬਈ, ਅੰਮ੍ਰਿਤਸਰ, ਅਮਰੀਕਾ, ਕੈਨੇਡਾ, ਹਰ ਜਗ੍ਹਾ ਜੁੜੇ ਹੋਏ ਨੇ। ਲੜਾਈ ਗਲੋਬਲ ਪੱਧਰ ਤੇ ਹੋਣ ਦੇ ਨਾਲ-ਨਾਲ ਲੋਕਲ ਲੈਵਲ ਤੇ ਵੀ ਲੜੀ ਜਾਣੀ ਹੈ, ਕਿਉਂਕਿ ਡਰੋਨਾਂ ਦੀ ਵਰਤੋਂ ਇਸ ਲੜਾਈ ਨੂੰ ਬੜਾ ਪੇਚੀਦਾ ਬਣਾ ਰਹੀ ਹੈ। ਪਹਿਲਾਂ ਵੱਡੇ ਡਰੋਨ ਵਰਤੇ ਜਾਂਦੇ ਸੀ ਨਸ਼ੇ ਦੀ ਖੇਪ ਨੂੰ ਪਾਕਿਸਤਾਨ ਤੋਂ ਸਰਹੱਦ ਪਾਰ ਪਹੁੰਚਾਉਣ ਦੇ ਲਈ, ਪਰ ਹੁਣ ਬੀਐਸਐਫ ਵੱਲੋਂ ਵੱਡੀ ਮਾਤਰਾ ਵਿੱਚ ਡਰੋਨ ਤੇ ਨਸ਼ਾ ਫੜੇ ਜਾਣ ਤੋਂ ਬਾਅਦ ਤਸਕਰੀ ਜਿਹੜੀ ਹੈ ਉਹ ਛੋਟੇ ਡਰੋਨਾਂ ਦੇ ਰਾਹੀਂ ਹੋ ਰਹੀ ਹੈ। ਛੋਟੀ ਮਾਤਰਾ ਦੇ ਵਿੱਚ ਨਸ਼ਾ ਭੇਜਿਆ ਜਾ ਰਿਹਾ ਹੈ ਸਰਹੱਦ ਤੋਂ ਪਾਰ। ਇੱਕ ਹੋਰ ਬਦਲਾਅ ਇਹ ਵੀ ਆਇਆ ਹੈ ਕਿ ਜਿਹੜੇ ਡਰੋਨ ਨੇ ਉਹ ਪਹਿਲਾਂ ਭਾਰਤ ਪਾਕਿਸਤਾਨ ਤੋਂ ਭਾਰਤ ਭੇਜੇ ਜਾ ਰਹੇ ਸੀ, ਲੇਕਿਨ ਹੁਣ ਭਾਰਤ ਤੋਂ ਖਾਲੀ ਡਰੋਨ ਪਹਿਲਾਂ ਪਾਕਿਸਤਾਨ ਭੇਜੇ ਜਾਂਦੇ ਨੇ ਤੇ ਉੱਥੋਂ ਉਹ ਨਸ਼ਾ ਲੈ ਕੇ ਵਾਪਸ ਪੰਜਾਬ ਦੇ ਵਿੱਚ ਪਰਤ ਰਹੇ ਨੇ। ਇਹ ਵੀ ਇੱਕ ਵੱਡਾ ਬਦਲਾਅ ਪਿੱਛੇ ਜਿਹੇ ਹੀ ਇਸ ਨਸ਼ੇ ਦੀ ਤਸਕਰੀ ਦੇ ਰੂਟ ਨੂੰ ਜਾਂ ਇਹਦੇ ਆਪਰੇਸ਼ਨ ਨੂੰ ਲੈ ਕੇ ਆਇਆ ਹੈ।
ਪੰਜਾਬ ਪੁਲਿਸ ਵੱਲੋਂ ਫੜੇ ਗਏ ਡਰੋਨਾਂ ਦੀ ਫੋਰੈਂਸਿਕ ਜਾਂਚ ਕਰਵਾ ਕੇ ਇੱਕ ਨਕਸ਼ਾ ਵੀ ਤਿਆਰ ਕੀਤਾ ਗਿਆ ਹੈ, ਜਿਸ ਵਿੱਚ ਕਿੱਥੋਂ-ਕਿੱਥੋਂ ਡਰੋਨ ਲਾਂਚ ਕੀਤੇ ਜਾਂਦੇ ਨੇ, ਉਸ ਦਾ ਸਾਰੇ ਨਿਸ਼ਾਨਦੇਹੀ ਹੈ ਜਿਹੜੀ ਉਹ ਕਰ ਲਈ ਗਈ ਹੈ, ਤਾਂ ਕਿ ਇਸ ਨਸ਼ੇ ਦੀ ਲੜਾਈ ਨੂੰ ਹੋਰ ਮਜ਼ਬੂਤੀ ਦੇ ਨਾਲ ਲੜਿਆ ਜਾ ਸਕੇ। ਟੈਕਨੀਕਲ ਸਰਵੇਲੈਂਸ ਕੀਤੀ ਜਾ ਰਹੀ ਹੈ, ਉਹਦੇ ਨਾਲ ਨਾਲ ਜਿਹੜੀ ਜਸੂਸੀ ਹੈ, ਹਿਊਮਨ ਇੰਟੈਲੀਜੈਂਸ, ਉਸ ਦੀ ਵੀ ਵਰਤੋਂ ਲਈ ਜਾ ਰਹੀ ਹੈ। ਉਹ ਵਰਤੋਂ ਕਰਕੇ ਜਾਣਕਾਰੀ ਜਿਹੜੀ ਹੈ ਉਹ ਇਕੱਠੀ ਕੀਤੀ ਗਈ ਹੈ। ਇੱਕ ਲਿਸਟ ਤਿਆਰ ਕੀਤੀ ਗਈ ਹੈ ਜਿਸ ਵਿੱਚ ਉਹ ਨਾਮ ਨੇ ਕਿ ਕਿਹੜੇ-ਕਿਹੜੇ ਪਾਕਿਸਤਾਨ ਤੇ ਭਾਰਤ ਦੇ ਸਮਗਲਰ ਨੇ ਜੋ ਭਾਰਤ ਤੋਂ ਬਾਹਰ ਬੈਠੇ ਨੇ ਤੇ ਨਸ਼ਿਆਂ ਦੇ ਵਪਾਰ ਦੇ ਵਿੱਚ ਆਪਸ ਦੇ ਵਿੱਚ ਇੱਕ ਦੂਜੇ ਨਾਲ ਸੰਪਰਕ ਰੱਖ ਰਹੇ ਨੇ, ਗੱਲਬਾਤ ਕਰ ਰਹੇ ਨੇ। ਪੰਜਾਬ ਪੁਲਿਸ ਵੱਲੋਂ ਪੂਰੀ ਜਾਣਕਾਰੀ ਇਕੱਠੀ ਕਰ ਲਈ ਗਈ ਹੈ ਤੇ ਹਰ ਸ਼ਖਸ ਜੋ ਕਿ ਪੰਜਾਬ ਦੇ ਵਿੱਚ ਨਸ਼ਾ ਭੇਜ ਰਿਹਾ ਹੈ, ਉਸ ਦੀ ਲਿਸਟ ਬਣਾ ਲਈ ਗਈ ਹੈ। ਇਸ ਲਿਸਟ ਦੇ ਮੁਤਾਬਿਕ ਸਭ ਤੋਂ ਵੱਡਾ ਪਾਕਿਸਤਾਨੀ ਸਮਗਲਰ, ਜੋ ਕਿ ਨਸ਼ੇ ਦੇ ਇਸ ਧੰਦੇ ਦਾ ਸਰਗਨਾ ਵੀ ਹੈ, ਉਹ ਲਾਹੌਰ ਦਾ ਇੱਕ ਸ਼ਖਸ ਹੈ ਜਿਸ ਦਾ ਨਾਮ ਸ਼ਫਾਕਤ ਹੁਸੈਨ ਭੱਟ ਉਰਫ ਚੇਅਰਮੈਨ ਉਰਫ ਬਾਗਾ ਭੱਟ ਹੈ। ਇਹ ਤਿੰਨਾਂ ਨਾਮਾਂ ਦੇ ਨਾਲ ਇਹ ਸ਼ਖਸ ਜਾਣਿਆ ਜਾਂਦਾ ਹੈ। ਇਹ ਯੂ ਐਸ ਤੇ ਕੈਨੇਡਾ ਤੇ ਟਰਕੀ ਦੇ ਵਿੱਚ ਬੈਠੇ ਭਾਰਤ ਦੇ ਸਮਗਲਰਾਂ ਦੇ ਸੰਪਰਕ ਵਿੱਚ ਹੈ। ਨਾ ਸਿਰਫ ਉਹ ਡਰੋਨ ਦੇ ਜ਼ਰੀਏ ਨਸ਼ੇ ਸਮਗਲ ਕਰਦਾ ਹੈ, ਪਰ ਉਸ ਦੀ ਪਾਕਿਸਤਾਨ ਦੀ ਸਿਆਸਤ ਦੇ ਉੱਪਰ ਵੀ ਕਾਫੀ ਚੰਗੀ ਪਕੜ ਮੰਨੀ ਜਾ ਰਹੀ ਹੈ। ਭੱਟ ਦਾ ਇੱਕ ਭਤੀਜਾ ਉੱਥੋਂ ਦੇ ਇੱਕ ਸੂਬੇ ਦੀ ਸਰਕਾਰ ਦੇ ਵਿੱਚ ਮੰਤਰੀ ਦੇ ਅਹੁਦੇ ਤੇ, ਮੰਤਰੀ ਪਦ ਦੇ ਉੱਤੇ ਬਿਰਾਜਮਾਨ ਹੈ। ਇਹ ਵੀ ਪੁਲਿਸ ਨੂੰ ਜਾਣਕਾਰੀ ਮਿਲੀ ਹੈ। ਪਾਕਿਸਤਾਨ ਦੀ ਜਿਹੜੀ ਇੰਟੈਲੀਜੈਂਸ ਏਜੰਸੀਜ਼ ਹੈ, ਉਹਨਾਂ ਦੇ ਕਹਿਣ ਤੇ ਭੱਟ ਅੰਮ੍ਰਿਤਸਰ ਦੀ ਸਰਹੱਦ ਤੋਂ ਨਸ਼ੇ ਦੀ ਤਸਕਰੀ ਕਰਦਾ ਹੈ, ਨਸ਼ਾ ਇੱਧਰ ਪੰਜਾਬ ਵਾਲੇ ਪਾਸੇ ਭੇਜਦਾ ਹੈ। ਡਰੋਨ ਵੀ ਜਿਹੜਾ ਹੈ ਉਹ ਬਹੁਤ ਵੱਡੇ ਵੱਡੇ ਭੱਟ ਵੱਲੋਂ ਵਰਤੇ ਜਾਂਦੇ ਨੇ, ਜਿਨ੍ਹਾਂ ਨੂੰ ਹੈਕਸਾਕੌਪਟਰ ਕਿਹਾ ਜਾਂਦਾ ਹੈ। ਇਹ ਵੱਡੇ ਡਰੋਨ ਜਿਹੜੇ ਨੇ ਕਾਫੀ ਮਾਤਰਾ ਦੇ ਵਿੱਚ ਭਾਰ ਚੁੱਕ ਸਕਦੇ ਨੇ, ਯਾਨੀ ਕਾਫੀ ਮਾਤਰਾ ਦੇ ਵਿੱਚ ਨਸ਼ੇ ਦੀ ਖੇਪ ਚੁੱਕਣ ਦੀ ਸਮਰੱਥਾ ਰੱਖਦੇ ਨੇ, ਜਿਸ ਨੂੰ ਪਾਕਿਸਤਾਨ ਤੋਂ ਭਾਰਤ ਭੇਜਿਆ ਜਾ ਸਕਦਾ ਹੈ। ਇੱਕ ਹੋਰ ਪਾਕਿਸਤਾਨੀ ਸਮਗਲਰ ਜਿਸ ਦੀ ਪਛਾਣ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਹੈ, ਉਹ ਹੈ ਹਾਜੀ ਉਰਫ ਮੁਸਤਫਾ ਉਰਫ ਯੂਸਫ, ਜੋ ਕਿ ਕਰਾਚੀ ਦੇ ਇੱਕ ਕਸਬੇ ਬਲਦੀਆ ਦਾ ਰਹਿਣ ਵਾਲਾ ਹੈ। ਇਹ ਕਿਸ਼ਤੀਆਂ ਦੇ ਜ਼ਰੀਏ, ਕੰਟੇਨਰ ਦੇ ਜ਼ਰੀਏ ਹੈਰੋਇਨ ਭਾਰਤ ਦੇ ਵਿੱਚ ਸਮਗਲ ਕਰਦਾ ਹੈ ਤੇ ਨਾਲ ਦੇ ਨਾਲ ਇਹ ਜੰਮੂ ਕਸ਼ਮੀਰ ਦੀ ਜਿਹੜੀ ਸਰਹੱਦ ਹੈ, ਉਸ ਤੋਂ ਵੀ drugs ਨੂੰ, ਨਸ਼ਿਆਂ ਨੂੰ ਭਾਰਤ ਦੇ ਵਿੱਚ ਸਮਗਲ ਕਰਕੇ ਭਾਰਤ ਦੇ ਵਿੱਚ ਸਪਲਾਈ ਕਰਨ ਦਾ ਜ਼ਰੀਆ ਬਣਾਉਂਦਾ ਹੈ।
ਇਸ ਤੋਂ ਇਲਾਵਾ ਇੱਕ ਹੋਰ ਪਾਕਿਸਤਾਨੀ ਸਮਗਲਰ ਹੈ ਜੋ ਕਿ ਦੁਬਈ ਦੇ ਵਿੱਚ ਬੇਸਡ ਹੈ, ਉਸ ਦੀ ਵੀ ਪਛਾਣ ਹੋਈ ਹੈ। ਉਸ ਸਮਗਲਰ ਦਾ ਨੂੰ ਭਾਈਜਾਨ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਇੰਟਰਨੈਸ਼ਨਲ ਡਰੱਗ ਕਾਰੋਬਾਰ ਦੇ ਵਿੱਚ ਇਹ ਇੱਕ ਬਹੁਤ ਵੱਡਾ ਨਾਂ ਹੈ ਤੇ ਭਾਰਤੀ ਸਮਗਲਰ ਸਿਮਰਨਜੀਤ ਸਿੰਘ ਸੰਧੂ ਅਤੇ ਅੰਕੁਸ਼ ਕਪੂਰ ਦੇ ਨਾਲ ਵੀ ਇਹ ਸਮਗਲਰ ਜਿਹੜਾ ਹੈ ਉਹ ਸੰਪਰਕ ਦੇ ਵਿੱਚ ਹੈ। ਸਿਮਰਨਜੀਤ ਸੰਧੂ ਦਾ ਪਿਛੋਕੜ ਅੰਮ੍ਰਿਤਸਰ ਦਾ ਹੈ, ਪਰ ਹੁਣ ਇਹ ਸਮਗਲਰ ਇਟਲੀ ਦੇ ਵਿੱਚ ਬੇਸਡ ਹੈ, ਇਟਲੀ ਦੇ ਵਿੱਚ ਬੈਠਾ ਹੈ, ਉੱਥੋਂ ਹੀ ਇਹ ਨਸ਼ੇ ਦਾ ਕਾਰੋਬਾਰ ਆਪਣਾ ਚਲਾ ਰਿਹਾ ਹੈ। ਪੁਲਿਸ ਦੀ ਜਾਂਚ ਤੋਂ ਇੱਕ ਹੋਰ ਨਾਮ ਦਾ ਵੀ ਪਤਾ ਲੱਗਿਆ ਹੈ ਜਿਸ ਦਾ ਸੰਪਰਕ ਭਾਈਜਾਨ ਦੇ ਨਾਲ ਹੈ, ਜਿਸ ਦਾ ਨਾਮ ਜੁੜਿਆ ਹੋਇਆ ਹੈ, ਉਹ ਹੈ ਆਸਟ੍ਰੇਲੀਆ ਦੇ ਵਿੱਚ ਬੈਠਾ ਸ਼ਖਸ ਤਨਵੀਰ ਸਿੰਘ ਬੇਦੀ। ਇਸੇ ਤਰ੍ਹਾਂ ਪੰਜਾਬ ਪੁਲਿਸ ਦੇ ਵੱਲੋਂ ਡੇਢ ਸੌ ਦੇ ਆਸ-ਪਾਸ ਪਾਕਿਸਤਾਨੀ ਸਮਗਲਰਾਂ ਦੀ ਤੇ ਚਾਲੀ ਦੇ ਲਗਭਗ ਭਾਰਤੀ ਸਮਗਲਰਾਂ ਦੀ ਸੂਚੀ ਤਿਆਰ ਕੀਤੀ ਗਈ ਹੈ ਜੋ ਵਿਦੇਸ਼ਾਂ ਦੇ ਵਿੱਚ ਬੈਠ ਕੇ ਪੰਜਾਬ ਦੇ ਵਿੱਚ ਨਸ਼ਾ ਸਪਲਾਈ ਕਰ ਰਹੇ ਨੇ, ਨਸ਼ਾ ਦੀ ਤਸਕਰੀ ਦਾ ਇਹ ਧੰਦਾ ਚਲਾ ਰਹੇ ਨੇ ਤੇ ਜਿਨ੍ਹਾਂ ਦੇ ਆਪਸ ਦੇ ਵਿੱਚ ਕਾਫੀ ਡੂੰਘੇ ਰਿਸ਼ਤੇ ਹਨ, ਆਪਸ ਦੇ ਵਿੱਚ ਕਾਫੀ ਡੂੰਘੀ ਜਾਣ ਪਹਿਚਾਣ ਹੈ ਪਾਕਿਸਤਾਨੀ ਸਮਗਲਰਾਂ ਦੀ ਤੇ ਭਾਰਤੀ ਸਮਗਲਰਾਂ ਦੀ। ਜਿਹੜੇ ਪਾਕਿਸਤਾਨ ਦੇ ਸਮਗਲਰ ਨੇ ਉਹ ਜ਼ਿਆਦਾਤਰ ਲਾਹੌਰ, ਕਸੂਰ, ਨਨਕਾਣਾ ਸਾਹਿਬ, ਨਾਰੋਵਾਲ, ਬਹਾਵਲ ਨਗਰ, ਕਰਾਚੀ, ਸ਼ੇਖੂਪੁਰਾ ਤੇ ਪਿਸ਼ਾਵਰ ਦੇ ਵਿੱਚ ਬੈਠੇ ਹਨ। ਉਸੇ ਤਰੀਕੇ ਨਾਲ ਜਿਹੜੇ ਭਾਰਤੀ ਸਮਗਲਰ ਨੇ ਉਹ ਜ਼ਿਆਦਾਤਰ ਯੂ ਐਸ ਤੇ ਕੈਨੇਡਾ ਦੇ ਵਿੱਚ ਬੇਸਡ ਹਨ। ਚਾਲੀ ਜਿਹੜੇ ਬੰਦਿਆਂ ਦੀ ਲਿਸਟ ਬਣਾਈ ਗਈ ਹੈ ਉਹਦੇ ਵਿੱਚੋਂ ਅਠਾਰਾਂ ਜਿਹੜੇ ਨੇ ਉਹ ਅਮਰੀਕਾ ਤੇ ਕੈਨੇਡਾ ਦੇ ਵਿੱਚ ਬੇਸਡ ਨੇ, ਉੱਥੇ ਰਹਿੰਦੇ ਨੇ। ਇਸ ਤੋਂ ਇਲਾਵਾ ਬਾਕੀ ਜਿਹੜੇ ਸਮਗਲਰ ਨੇ ਉਹ ਆਸਟ੍ਰੇਲੀਆ, ਦੁਬਈ, ਇਟਲੀ, ਪੋਰਚੁਗਲ ਤੇ ਟਰਕੀ ਦੇ ਵਿੱਚ ਸੈਟਲਡ ਨੇ, ਉੱਥੇ ਬੈਠੇ ਨੇ, ਉੱਥੇ ਬੈਠ ਕੇ ਹੀ ਉਹ ਭਾਰਤ ਦੇ ਵਿੱਚ ਜਾਂ ਜੇ ਕਹਿ ਲਈਏ ਪੰਜਾਬ ਦੇ ਵਿੱਚ ਨਸ਼ਾ ਸਪਲਾਈ ਕਰਦੇ ਨੇ। ਪੰਜਾਬ ਪੁਲਿਸ ਦੇ ਡੀਜੀਪੀ gauravyadav ਦੀ ਜੇ ਮੰਨਦੇ ਹਾਂ, ਉਹਨਾਂ ਦੇ ਮੁਤਾਬਿਕ ਪੱਚੀ ਤੋਂ ਤੀਹ ਸਾਲ ਪਹਿਲਾਂ ਇਹ ਸੁਣਦੇ ਹੁੰਦੇ ਸੀ ਕਿ ਵੱਡੇ ਸਮਗਲਰ ਜਿਹੜੇ ਨੇ ਪੰਜਾਬ ਦੇ ਵਿੱਚ ਉਹਨਾਂ ਨੇ ਆਪਣਾ ਟਿਕਾਣਾ ਬਦਲ ਲਿਆ ਹੈ। ਉਹ ਟਿਕਾਣਾ ਬਦਲ ਕੇ ਦਿੱਲੀ ਤੇ ਬੰਬੇ ਵਰਗੇ ਸ਼ਹਿਰਾਂ ਦੇ ਵਿੱਚ ਆਪਣੇ ਆਪ ਨੂੰ ਸਥਾਪਿਤ ਕਰ ਲਿਆ ਹੈ ਤੇ ਉੱਥੋਂ ਇਹ ਬੈਠ ਕੇ ਧੰਦਾ ਚਲਾਉਂਦੇ ਸੀ। ਪਰ ਹੁਣ ਇਹ ਸਾਰੇ ਸਮਗਲਰ ਨੇ, ਵੱਡੇ ਨਾਮ ਜਿਹੜੇ ਨੇ, ਉਹ ਦਿੱਲੀ ਬੰਬੇ ਨੂੰ ਵੀ ਛੱਡ ਕੇ ਵਿਦੇਸ਼ਾਂ ਦੇ ਵਿੱਚ ਸੈਟਲ ਹੋ ਗਏ ਨੇ। ਵਿਦੇਸ਼ਾਂ ਦੇ ਵਿੱਚ ਉਹਨਾਂ ਨੇ ਆਪਣਾ ਅੱਡਾ ਬਣਾ ਲਿਆ ਹੈ ਤੇ ਉੱਥੋਂ ਬੈਠ ਕੇ ਹੀ ਉਹ ਆਪਣੇ ਗੈਂਗ ਮੈਂਬਰਾਂ ਦੇ ਨਾਲ ਪੰਜਾਬ ਦੇ ਵਿੱਚ ਸੰਪਰਕ ਰੱਖਦੇ ਹਨ, ਉਹ ਉਹਨਾਂ ਦੇ ਨਾਲ ਇਨ ਟੱਚ ਰਹਿੰਦੇ ਨੇ। ਉਸ ਤੋਂ ਇਲਾਵਾ ਇੱਕ ਹੋਰ ਲੇਅਰ ਹੈ, ਇੱਕ ਹੋਰ ਪਰਤ ਹੈ, ਉਹਨਾਂ ਨੂੰ ਕੋਰੀਅਰ ਕਿਹਾ ਜਾਂਦਾ ਹੈ। ਇਹ ਉਹ ਸ਼ਖਸ ਨੇ ਜਿਹੜੇ ਨਸ਼ੇ ਦੀ ਖੇਪ ਨੂੰ ਇੱਕ ਜਗ੍ਹਾ ਤੋਂ ਚੱਕਦੇ ਨੇ ਤੇ ਉਸ ਨੂੰ ਅੱਗੇ ਪਹੁੰਚਾਉਂਦੇ ਨੇ, ਦੂਜੀ ਜਗ੍ਹਾ ਪਹੁੰਚਾਉਣ ਦੇ ਵਿੱਚ ਮਦਦ ਕਰਦੇ ਨੇ, ਉਹਨਾਂ ਨੂੰ ਕੁਰੀਅਰ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਹੁਣ ਡਰੋਨ ਐਕਟੀਵਿਟੀ ਜਿਹੜੀ ਹੈ ਉਹ ਵੀ ਕਾਫੀ ਵੱਧ ਗਈ ਹੈ, ਕਿਉਂਕਿ ਵੱਡੇ ਡਰੋਨਸ ਦੀ ਥਾਂ ਤੇ ਛੋਟੇ ਡਰੋਨ ਉਹਨਾਂ ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਹੜੇ ਇੱਕ ਕਿਲੋ ਜਾਂ ਦੋ ਕਿਲੋ ਦੀ ਭਾਰ ਹੀ ਚੁੱਕ ਕੇ ਸਰਹੱਦ ਤੋਂ ਆਰ-ਪਾਰ ਜਾ ਸਕਦੇ ਨੇ। ਫੜੇ ਜਾਣ ਦੇ ਡਰ ਕਰਕੇ ਵੱਡੀਆਂ ਖੇਪਾਂ ਨਹੀਂ ਭੇਜੀਆਂ ਜਾ ਰਹੀਆਂ, ਛੋਟੀਆਂ-ਛੋਟੀਆਂ ਖੇਪਾਂ ਭੇਜੀਆਂ ਜਾ ਰਹੀਆਂ ਨੇ। ਪੰਜਾਬ ਦਾ ਕੁੱਲ ਪੰਜ ਸੌ ਤਰਵੰਜਾ ਕਿਲੋਮੀਟਰ ਦਾ ਬਾਰਡਰ ਹੈ, ਜਿਹਦੇ ਵਿੱਚ ਫੈਂਸਿੰਗ ਹੋਈ ਹੋਈ ਹੈ, ਜੰਗਲੇ ਲੱਗੇ ਹੋਏ ਹਨ, ਲੇਕਿਨ ਉਹਦੇ ਵਿੱਚ ਚਾਲੀ ਕਿਲੋਮੀਟਰ ਦਾ ਇਸ ਤਰ੍ਹਾਂ ਦਾ ਏਰੀਆ ਹੈ ਜਿੱਥੇ ਫੈਂਸਿੰਗ ਨਹੀਂ ਹੋ ਸਕਦੀ। ਉਹ ਏਰੀਆ ਉਹ ਹੈ ਜਿੱਥੋਂ ਦਰਿਆ ਜਿਹੜੇ ਨੇ ਉਹ ਪੰਜਾਬ ਤੋਂ ਪਾਕਿਸਤਾਨ ਵਾਲੇ ਪਾਸੇ ਜਾਂਦੇ ਨੇ। ਉਹ ਪਾਣੀ ਤੇ ਦਰਿਆ ਦਾ ਇਲਾਕਾ ਹੋਣ ਕਰਕੇ ਉਹਨਾਂ ਦੀ ਫੈਂਸਿੰਗ ਨਹੀਂ ਹੋ ਸਕਦੀ। ਉੱਥੋਂ ਵੀ ਜਿਹੜਾ ਨਸ਼ੇ ਦੀ ਸਮਗਲਿੰਗ ਹੁੰਦੀ ਹੈ, drugs ਦਾ ਕਾਰੋਬਾਰ ਚੱਲਦਾ ਹੈ। ਲੇਕਿਨ ਸਖਤੀ ਪੰਜਾਬ ਪੁਲਿਸ ਵੱਲੋਂ ਤੇ ਬੀਐਸਐਫ ਵੱਲੋਂ ਕਾਫੀ ਕੀਤੀ ਜਾ ਰਹੀ ਹੈ। ਬੀਐਸਐਫ ਵੱਲੋਂ ਇਸ ਸਾਲ ਜਿਹੜਾ ਇੱਕ ਸੌ ਛੱਤੀ ਡਰੋਨ ਜਿਹੜੇ ਨੇ, ਦੋ ਸੌ ਸੱਤਰ ਡਰੋਨ ਉਹ ਫੜੇ ਗਏ ਨੇ ਇਸ ਵਾਰ, ਸਿੱਟ ਲਏ ਗਏ ਨੇ ਜਾਂ ਬਰਾਮਦ ਕਰ ਲਏ ਗਏ ਹਨ। ਦੋ ਸੌ ਚੁਰੰਜਾ ਕਿਲੋ ਹੈਰੋਇਨ ਜਿਹੜੀ ਹੈ ਉਹ ਵੀ ਬੀਐਸਐਫ ਵੱਲੋਂ ਫੜੀ ਗਈ ਹੈ। ਇਸ ਦੋ ਸੌ ਚੁਰੰਜਾ ਕਿਲੋ ਹੈਰੋਇਨ ਦੇ ਵਿੱਚੋਂ ਦੋ ਸੌ ਪੰਦਰਾਂ ਕਿਲੋ ਅਜਿਹੀ ਹੈਰੋਇਨ ਸੀ ਜੋ ਕਿ ਡਰੋਨਾਂ ਦੇ ਜ਼ਰੀਏ ਹੀ ਸਮਗਲ ਕੀਤੀ ਜਾ ਰਹੀ ਸੀ, ਉਸ ਨੂੰ ਵੀ ਫੜਿਆ ਗਿਆ ਹੈ ਬੀਐਸਐਫ ਵੱਲੋਂ। ਇਸ ਤੋਂ ਇਲਾਵਾ ਬੀਐਸਐਫ ਨੇ ਇੱਕ ਸੌ ਛੱਤੀ ਇਸ ਤਰ੍ਹਾਂ ਦੇ ਸ਼ੱਕੀ ਵਿਅਕਤੀਆਂ ਦੀ ਜਾਂ ਮਸ਼ਕੂਕਾਂ ਦੀ ਲਿਸਟ ਹੈ ਉਹ ਪੰਜਾਬ ਪੁਲਿਸ ਨੂੰ ਸੌਂਪੀ ਗਈ ਹੈ, ਜਿਹਦੇ ਬੀਐਸਐਫ ਦੇ ਮੁਤਾਬਿਕ ਇਹ ਇੱਕ ਸੌ ਛੱਤੀ ਨਾਮ ਜਿਹੜੇ ਨੇ ਉਹ ਬੰਦੇ ਸਮਗਲਿੰਗ ਦੇ ਵਿੱਚ ਲਿਪਤ ਨੇ, ਸਮਗਲਿੰਗ ਦੇ ਵਿੱਚ ਰੁੱਝੇ ਹੋਏ ਨੇ, ਇਹ ਧੰਦਾ ਉਹ ਚਲਾ ਰਹੇ ਨੇ ਜੋ ਪਾਕਿਸਤਾਨ ਤੋਂ ਸਮਗਲਿੰਗ ਕਰਕੇ ਹਥਿਆਰ ਤੇ ਨਸ਼ਾ ਦੋਨੋਂ ਹੀ ਤਸਕਰੀ ਕਰਕੇ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਲੈ ਕੇ ਆ ਰਹੇ ਨੇ। ਪੰਜਾਬ ਪੁਲਿਸ ਵੱਲੋਂ ਵੀ ਕਾਫੀ ਸਖਤੀ ਕੀਤੀ ਗਈ ਹੈ, ਨਸ਼ੇ ਦੇ ਖਿਲਾਫ ਲੜਾਈ ਜਿਹੜੀ ਹੈ ਲਗਾਤਾਰ ਜਾਰੀ ਹੈ। ਇਸ ਸਾਲ ਦੇ ਵਿੱਚ ਉੱਨੀ ਪੁਆਇੰਟ ਬਾਈ ਕਿਲੋ ਆਈਸ, ਜਿਹੜੀ ਕਿ ਮੈਥਾਮੈਪਟਾਮਾਈਨ ਜਿਹੜੀ ਕਿਹਾ ਜਾਂਦਾ ਹੈ, ਕੈਮੀਕਲ ਡਰੱਗ ਹੈ, ਉਹਦੀ ਵੀ ਬਰਾਮਦਗੀ ਕੀਤੀ ਗਈ ਹੈ, ਖੇਪ ਫੜੀ ਗਈ ਹੈ, ਜੋ ਕਿ ਹੁਣ ਤੱਕ ਦੀ ਸਭ ਤੋਂ ਵੱਡੀ ਖੇਪ ਹੈ। ਉੱਨੀ ਪੁਲਿਸ ਵਾਲਿਆਂ ਦੇ ਉੱਪਰ ਵੀ ਕਾਰਵਾਈ ਕੀਤੀ ਗਈ ਹੈ, ਜਿਨ੍ਹਾਂ ਦੇ ਕਿਤੇ ਨਾ ਕਿਤੇ ਨਸ਼ੇ ਦੇ ਕਾਰੋਬਾਰ ਨਾਲ ਕੋਈ ਵੀ ਲਿੰਕ ਜਿਨ੍ਹਾਂ ਦਾ ਸਾਹਮਣੇ ਆਇਆ ਹੈ, ਉਹਨਾਂ ਦੇ ਉੱਪਰ ਪੰਜਾਬ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਦੋ ਸੌ ਚੁਰਾਸੀ ਕਰੋੜ ਦੀ ਪ੍ਰਾਪਰਟੀ ਇਸ ਸਾਲ ਦੇ ਵਿੱਚ ਅਟੈਚ ਕੀਤੀ ਗਈ ਹੈ, ਜ਼ਬਤ ਕੀਤੀ ਗਈ ਹੈ ਨਸ਼ਾ ਸਮਗਲਰਾਂ ਦੀ। ਹੁਣ ਇਹ ਕਾਰਵਾਈ ਪੰਜਾਬ ਪੁਲਿਸ ਤੋਂ ਦੋ ਹਜ਼ਾਰ ਬਾਈ ਦੇ ਵਿੱਚ ਸ਼ੁਰੂ ਕੀਤੀ ਗਈ ਸੀ, ਜਦੋਂ ਕਿ ਉਹ ਜਿਹੜੇ ਵੀ ਬੰਦੇ ਨਸ਼ੇ ਦੇ ਵਿੱਚ ਕਾਰੋਬਾਰ ਨਾਲ ਜੁੜੇ ਹੋਏ ਸੀ ਉਹਨਾਂ ਦੀਆਂ ਜ਼ਮੀਨ ਜਾਇਦਾਦਾਂ ਨੂੰ ਜ਼ਬਤ ਕਰਨ ਦੀ ਕਾਰਵਾਈ ਸ਼ੁਰੂ ਕੀਤੀ ਗਈ ਸੀ। ਪਹਿਲੇ ਸਾਲ ਇੱਕ ਕਰੋੜ ਇਕਾਹਠ ਲੱਖ ਦੀ ਹੀ ਪ੍ਰਾਪਰਟੀ ਜ਼ਬਤ ਕੀਤੀ ਗਈ ਸੀ। ਉਸ ਤੋਂ ਬਾਅਦ ਅਗਲੇ ਸਾਲ ਯਾਨੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਸੌ ਇਕੱਤੀ ਕਰੋੜ ਦੀ ਸੰਪਤੀ ਜਿਹੜੀ ਹੈ, ਜ਼ਮੀਨ ਜਾਇਦਾਦ, ਉਹ ਜ਼ਬਤ ਕੀਤੀ ਗਈ ਸੀ। ਇਸ ਸਾਲ ਵੱਧ ਕੇ ਉਹ ਦੋ ਸੌ ਚੁਰਾਸੀ ਕਰੋੜ ਦੀ ਜਿਹੜੀ ਹੈ ਬਰਾਮਦ ਦੀ ਜ਼ਬਤੀ ਜਿਹੜੀ ਹੈ ਅਟੈਚ ਕੀਤੀ ਗਈ ਹੈ ਪ੍ਰਾਪਰਟੀ, ਦੋ ਸੌ ਚੁਰਾਸੀ ਕਰੋੜ ਦੀ ਕੀਤੀ ਗਈ ਹੈ। ਇਸ ਤੋਂ ਇਲਾਵਾ ਜਿਹੜੇ ਕੇਸ ਨਾਰਕੋਟਿਕਸ ਐਕਟ ਦੇ ਅੰਤਰਗਤ ਪੰਜਾਬ ਪੁਲਿਸ ਵੱਲੋਂ ਦਾਇਰ ਕੀਤੇ ਗਏ ਨੇ, ਉਹਨਾਂ ਦਾ ਕਨਵਿਕਸ਼ਨ ਰੇਟ ਜਿਹੜਾ ਹੈ ਉਹ ਵੀ ਪਚਾਸੀ ਫੀਸਦੀ ਦੇ ਲਗਭਗ ਹੈ, ਜੋ ਕਿ ਕਾਫੀ ਅੱਛਾ ਮੰਨਿਆ ਜਾਂਦਾ ਹੈ ਕਿ ਨਸ਼ੇ ਦੇ ਜਿੰਨੇ ਵੀ ਵੱਡੇ ਸੌਦਾਗਰ ਫੜੇ ਗਏ ਨੇ ਜਾਂ ਕੇਸ ਫੜੇ ਗਏ ਨੇ, ਪਚਾਸੀ ਫੀਸਦੀ ਉਹਨਾਂ ਦੇ ਵਿੱਚੋਂ ਸਜ਼ਾ ਹੋਈ ਹੈ ਉਹਨਾਂ ਨੂੰ। ਇਸ ਤਰ੍ਹਾਂ ਦਾ ਰਿਕਾਰਡ ਜਿਹੜਾ ਹੈ ਪੰਜਾਬ ਪੁਲਿਸ ਦਾ ਦਿਖਾਇਆ ਜਾ ਰਿਹਾ ਹੈ। ਲੜਾਈ ਲਗਾਤਾਰ ਜਾਰੀ ਹੈ, ਲੇਕਿਨ ਨਸ਼ੇ ਦਾ ਪ੍ਰਕੋਪ ਵੀ ਉਨਾ ਹੀ ਲਗਾਤਾਰ ਚੱਲ ਰਿਹਾ ਹੈ। ਬੜੇ ਕਿੱਸੇ ਆਉਂਦੇ ਹਨ, ਬੜੀਆਂ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਹਨ ਜਿੱਥੇ ਸਿਰਿੰਜ ਬੰਦੇ ਦੇ ਸਰੀਰ ਦੇ ਵਿੱਚ ਲੱਗੀ ਰਹਿ ਜਾਂਦੀ ਹੈ ਤੇ ਉਸ ਇਨਸਾਨ ਦੀ, ਉਸ ਬੱਚੇ ਦੀ, ਉਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਪੰਜਾਬ ਦੇ ਵਿੱਚ ਅਜਿਹੀਆਂ ਮੌਤਾਂ ਦੀ ਗਿਣਤੀ ਜਿਹੜੀ ਹੈ ਉਹ ਇੰਨੀ ਜ਼ਿਆਦਾ ਵਧੀ ਹੋਈ ਹੈ। ਹੁਣ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਪੁਲਿਸ ਦੀ ਸਖਤੀ ਦੇ ਨਾਲ ਨਾਲ ਇਸ ਨੂੰ ਠੱਲ ਪਾਉਣ ਦੀ, ਇਸ ਨੂੰ ਰੋਕਥਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਡੀਜੀਪੀ gauravyadav ਨੇ ਵੀ ਕਾਫੀ ਆਪਣੀਆਂ ਇੰਟਰਵਿਊਜ਼ ਦੇ ਵਿੱਚ ਇਹ ਕਿਹਾ ਹੈ ਕਿ ਜਿੰਨੀ ਸਖਤੀ ਹੁਣ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਹੈ, ਨਸ਼ੇ ਦੀ ਜਿਹੜੀ ਸਪਲਾਈ ਹੈ ਉਹ ਸੜਕਾਂ ਤੇ ਜਿਵੇਂ ਪਹਿਲਾਂ ਸ਼ਰੇਆਮ ਹੁੰਦੀ ਸੀ, ਉਸ ਦੇ ਵਿੱਚ ਕਾਫੀ ਬਦਲਾਅ ਆਇਆ ਹੈ, ਉਸ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਕਾਫੀ ਘਾਟ ਆਈ ਹੈ। ਨਸ਼ਾ ਮਿਲਣਾ ਇੰਨਾ ਸੌਖਾ ਨਹੀਂ ਰਹਿ ਗਿਆ ਹੈ ਜਿਵੇਂ ਪਹਿਲਾਂ ਮਿਲਦਾ ਸੀ। ਇਸੇ ਕਰਕੇ ਜਿਹੜੇ ਸਮਗਲਰ ਨੇ ਉਹ ਕੈਮੀਕਲ ਨਸ਼ਿਆਂ ਦੇ ਵੱਲ ਨੂੰ ਉਹਨਾਂ ਨੇ ਆਪਣਾ ਰੁਝਾਨ ਜਿਹੜਾ ਹੈ ਬਦਲ ਦਿੱਤਾ ਹੈ, ਤੇਜ਼ ਕਰ ਦਿੱਤਾ ਹੈ। ਲੇਕਿਨ ਜੋ ਮਰਜ਼ੀ ਕਹਿ ਲਈਏ, ਹਜੇ ਵੀ ਨਸ਼ਾ ਪੰਜਾਬ ਦੇ ਵਿੱਚ ਵੱਡੀ ਸਮੱਸਿਆ ਬਣਿਆ ਹੋਇਆ ਹੈ। ਇਸ ਦੇ ਨਾਲ ਸਾਡੀ ਇੱਕ ਪੂਰੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਗਰਕ ਹੋ ਰਹੀ ਹੈ, ਬਰਬਾਦੀ ਦੇ ਵੱਲ ਵੱਧ ਰਹੀ ਹੈ ਔਰ ਬੜੇ ਵੱਡੇ ਪੱਧਰ ਤੇ ਇਸ ਦਾ ਨੁਕਸਾਨ ਪੰਜਾਬ ਨੂੰ ਝੱਲਣਾ ਪੈ ਰਿਹਾ ਹੈ। ਘਰਾਂ ਦੇ ਘਰ, ਜਿਵੇਂ ਅਸੀਂ ਪਹਿਲਾਂ ਕਿਹਾ, ਬਰਬਾਦ ਹੋ ਚੁੱਕੇ ਨੇ, ਜਿਹਦੇ ਵਿੱਚ ਮੁੰਡੇ ਕੁੜੀਆਂ ਸਾਰੇ ਹੀ ਸ਼ਾਮਲ ਨੇ। ਇਹਨੂੰ ਇਕੱਲਾ ਇਹ ਨਹੀਂ ਕਿਹਾ ਜਾ ਸਕਦਾ ਜਿਵੇਂ ਕਿ ਪਹਿਲਾਂ ਇਹ ਚੱਲਣ ਹੁੰਦਾ ਸੀ ਕਿ ਸਿਰਫ ਇਹ ਨੌਜਵਾਨ ਮੁੰਡਿਆਂ ਦੇ ਉੱਤੇ ਹੀ ਨਸ਼ਾ ਭਾਰੂ ਹੈ। ਹੁਣ ਇਸ ਦੇ ਵਿੱਚ ਲਗਭਗ ਹਰ ਵਰਗ ਜਿਹੜਾ ਹੈ ਉਹ ਸ਼ਾਮਿਲ ਹੋ ਚੁੱਕਿਆ ਹੈ। ਸਿਰਫ ਇਸ਼ਤਿਹਾਰ ਦੇਣ ਨਾਲ, ਇਹ ਕਹਿਣ ਨਾਲ ਕਿ ਮੇਰਾ ਸੁਪਨਾ ਹੈ, ਮੇਰਾ ਖੁਆਬ ਹੈ ਕਿ ਪੰਜਾਬ ਨਸ਼ਾ ਮੁਕਤ ਹੋ ਜਾਏ, ਇਹ ਹੋਣ ਨਹੀਂ ਲੱਗਿਆ। ਇਹਦੇ ਲਈ ਬਹੁਤ ਹੀ ਲੱਕ ਭੰਨਵੀਂ ਮਿਹਨਤ ਕਰਨ ਦੀ ਲੋੜ ਹੈ। ਪੁਲਿਸ ਨੂੰ ਕੱਲਾ ਕੱਲਾ ਜਿਹੜਾ ਸਰਗਨਾ ਹੈ ਉਸ ਨੂੰ ਫੜਨ ਦੀ ਲੋੜ ਹੈ। ਚੰਗੀ ਸ਼ੁਰੂਆਤ ਹੈ ਜੇ ਕਿ ਪੰਜਾਬ ਪੁਲਿਸ ਨੇ ਇਹ ਲਿਸਟ ਤਿਆਰ ਕਰ ਲਈ ਹੈ। ਇਹ ਨਾਮ ਉਹਨਾਂ ਨੂੰ ਪਤਾ ਨੇ ਕਿ ਕੌਣ-ਕੌਣ ਬੰਦਾ ਇਸ ਧੰਦੇ ਦੇ ਵਿੱਚ ਵੱਡਾ ਨਾਮ ਜਿਹੜਾ ਸ਼ਾਮਲ ਹੈ, ਜਿਹੜਾ ਸਾਰੇ ਗਰੋਹ ਨੂੰ ਚਲਾ ਰਹੇ ਨੇ। ਡਰੋਨ ਕਿੱਥੋਂ ਕਿੱਥੋਂ ਉੱਡ ਰਹੇ ਨੇ, ਕਿਹੜੀਆਂ ਹੌਟਸਪੌਟਸ ਨੇ ਜਿੱਥੋਂ ਇਹ ਲਾਂਚ ਕੀਤੇ ਜਾ ਰਹੇ ਨੇ, ਉਸ ਦੀ ਵੀ ਜਾਣਕਾਰੀ ਪੰਜਾਬ ਪੁਲਿਸ ਵੱਲੋਂ ਇਕੱਠੀ ਕਰ ਲਈ ਗਈ ਹੈ। ਬੀਐਸਐਫ ਵੱਲੋਂ ਵੀ ਜਿਹੜਾ ਹੈ ਕੈਮਰੇ ਸਰਹੱਦ ਦੇ ਉੱਤੇ ਕਾਫੀ ਵੱਡੇ ਪੱਧਰ ਤੇ ਲਗਾ ਦਿੱਤੇ ਗਏ ਨੇ। ਕੋਸ਼ਿਸ਼ਾਂ ਹੋ ਰਹੀਆਂ ਨੇ, ਲੇਕਿਨ ਜਿਵੇਂ ਕਿ ਪੁਲਿਸ ਤੇ ਬੀਐਸਐਫ ਕਰ ਰਹੀ ਹੈ, ਇਸ ਲੜਾਈ ਨੂੰ ਟੈਕਨੋਲੋਜੀ ਦੇ ਨਾਲ ਜੋੜ ਕੇ ਹੀ ਲੜਿਆ ਜਾ ਸਕਦਾ ਹੈ, ਤਾਂ ਹੀ ਜਿੱਤ ਪ੍ਰਾਪਤ ਕੀਤੀ ਜਾ ਸਕਦੀ ਹੈ। ਜੇ ਕਿ ਅਸੀਂ ਟੈਕਨੋਲੋਜੀ ਨੂੰ ਵਰਤੀਏ, ਉਸ ਦੀ ਵਰਤੋਂ ਇਹਨਾਂ ਡਰੋਨਸ ਨੂੰ, ਇਹਨਾਂ ਤਰੀਕਿਆਂ ਨੂੰ ਰੋਕਣ ਦੇ ਲਈ ਵਰਤੀਏ ਜਿਹੜੇ ਕਿ ਸਮਗਲਰਾਂ ਵੱਲੋਂ ਵਰਤੇ ਜਾਂਦੇ ਨੇ। ਉਹ ਵੀ ਨਵੀਂ ਨਵੀਂ ਤਕਨੀਕ ਵਰਤ ਰਹੇ ਨੇ ਸਮਗਲਿੰਗ ਕਰਨ ਦੇ ਵਿੱਚ। ਜਿਵੇਂ ਜਿਵੇਂ ਉਹਨਾਂ ਦੇ ਪੁਰਾਣੇ ਤਰੀਕੇ ਸਾਹਮਣੇ ਆ ਰਹੇ ਨੇ ਤਾਂ ਉਹ ਨਵੇਂ ਤਰੀਕਿਆਂ ਤੇ ਸ਼ਿਫਟ ਹੋ ਰਹੇ ਨੇ, ਉਵੇਂ ਹੀ ਪੰਜਾਬ ਪੁਲਿਸ ਨੂੰ ਤੇ ਬੀਐਸਐਫ ਨੂੰ ਵੀ ਨਵੀਂ ਤਕਨੀਕ, ਨਵੇਂ ਤਰੀਕੇ ਅਪਣਾਉਣੇ ਪੈਣਗੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਬਹੁਤ ਹੀ ਇਮਾਨਦਾਰੀ ਨਾਲ, ਬਹੁਤ ਹੀ ਮਿਹਨਤ ਦੇ ਨਾਲ ਇਹ ਲੜਾਈ ਲੜਨੀ ਪਏਗੀ ਜੇ ਅਸੀਂ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਚਾਹੁੰਦੇ ਹਾਂ, ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ, ਪੰਜਾਬ ਦੇ ਸਾਰੇ ਪਰਿਵਾਰਾਂ ਨੂੰ ਬਚਾ ਕੇ ਉਸ ਦੀ ਨੌਜਵਾਨੀ ਨੂੰ ਕਿਸੇ ਸਿੱਧੇ ਰਾਹ ਦੇ ਉੱਤੇ ਪਾਉਣਾ ਚਾਹੁੰਦੇ ਹਾਂ ਤਾਂ ਕਿ ਪੰਜਾਬ ਤਰੱਕੀ ਕਰੇ, ਤਾਂ ਸਾਨੂੰ ਸਾਰਿਆਂ ਨੂੰ ਬੜੀ ਹੀ ਇਮਾਨਦਾਰੀ ਨਾਲ, ਬੜੀ ਹੀ ਸ਼ਿੱਦਤ ਦੇ ਨਾਲ, ਬੜੀ ਹੀ ਮਿਹਨਤ ਦੇ ਨਾਲ ਇਹ ਲੜਾਈ ਲੜਨੀ ਪਏਗੀ, ਤਾਂ ਹੀ ਇਹ ਲੜਾਈ ਜਿਹੜੀ ਹੈ ਉਹ ਜਿੱਤੀ ਜਾ ਸਕਦੀ ਹੈ। ਵਿਦਾ ਲੈਂਦੇ ਹਾਂ, ਧੰਨਵਾਦ।